ਇਹਦਾ ਕੀ ਕਰਦੀ ਹੈ?
ਇਹ ਤਾਂ ਅੱਟੀਆਂ ਸਾਂਭਦੀਆਂ।
ਇਹਨਾਂ ਤੋਂ ਹੁਣ ਕੀ ਕਰਾਉਣਾ?
ਲੈ ਇਹ ਕਿਤੇ ਇਹ ਤਾਂ ਇਹੀ ਤਾਂ ਕੰਮ ਦੀ ਚੀਜ਼ ਹੈ, ਕੱਚਾ ਸੂਤ।
ਹੂੰ।
ਕੱਚਾ ਸੂਤ ਹੀ ਤਾਂ ਇੱਕ ਕੰਮ ਦੀ ਚੀਜ਼ ਹੁੰਦਾ। ਤੁਹਾਨੂੰ ਨਹੀਂ ਪਤਾ ਅੱਗੇ ਆਪਣੀ ਬੀਬੀ ਗੱਟਾ ਭਰ ਕੇ ਤੇ ਪੇਟੀ 'ਚ ਰੱਖ ਲੈਂਦੀ ਹੁੰਦੀ ਸੀ ਇੱਕ ਪਾਸੇ।
ਅੱਛਾ।
ਕੱਤਦੀਆਂ ਅਸੀਂ ਕੱਤ ਕੇ, ਮੈਂ ਤਾਂ ਬਈ ਕੱਤਿਆ ਵੀ ਬਹੁਤ ਹੈ। ਪੜ੍ਹਦੇ ਵੀ ਹੁੰਦੇ ਸੀ ਤੇ ਚਰਖਾ ਵੀ ਕੱਤਦੇ ਹੁੰਦੇ ਸੀ, ਤੇ ਜਿੱਦੇ ਕਿਤੇ ਛੁੱਟੀ ਹੋਣੀ ਤੇ ਮਾਵਾਂ ਨੇ ਵੇਲੇ ਨੇ ਚਰਖਾ ਡਾਹ ਦੇਣਾ, ਕਹਿ ਦਿੰਦੀਆਂ ਚੱਕੋ ਤੇ ਕੱਤੋ ਤੁਸੀਂ ਹੁਣ, ਤੇ ਕੱਤਣਾ ਤੇ ਰੀਸੋ ਰੀਸ ਕੱਤਣਾ, ਇੱਕ ਦੂਜੀ ਦੇ ਇਕੱਠੀਆਂ ਹੋ ਜਾਣਾ ਤੇ ਬਹਿ ਜਾਣਾ ਸਾਰੀਆਂ ਨੇ ਲੈਣ ਵਾਰ ਚਰਖੇ ਡਾਹ ਕੇ ਵੀ ਅੱਜ ਅੱਧਾ ਕਿੱਲੋ ਕੱਤਣਾ, ਤੇ ਅੱਧਾ ਕਿੱਲੋ ਕੱਤ ਕੇ ਹੀ ਉੱਠਦੀਆਂ ਸੀ।
ਹੂੰ।
ਤੇ ਫਿਰ ਜਿਹੜਾ ਮੇਰਾ ਦਾਜ ਸੀਗਾ, ਦਰੀਆਂ ਲਿਆਈਆਂ ਮੈਂ, ਖੇਸ ਲਿਆਈ, ਉਹ ਆਪ ਕੱਤ ਕੇ ਤਾਂ ਬਣਾਇਆ ਸੀਗਾ। ਦਰੀਆਂ ਵੀ ਆਪ ਬੁਣੀਆਂ ਸੀਗੀਆਂ, ਖੇਸ ਵੀ ਅੱਗੇ ਆਪ ਬੁਣਦੇ, ਬੀਬੀ ਵੀ ਆਪਣੀ ਤਾਣੀ ਬੁਣਦੀ ਹੁੰਦੀ ਸੀਗੀ, ਹਨਾ। ਤੇ ਹੁਣ ਇਹ ਤਾਂ ਮੈਂ ਤਾਂ ਸੰਭਾਲ ਕੇ ਰੱਖਿਆ, ਮੈਂ ਕਿਹਾ ਦੋਹਤੇ ਵਿਆਹੂੰਗੀ ਤੇ ਉਹਨਾਂ ਨੂੰ ਉਹ ਜਦੋਂ ਵਿਆਹ ਕੇ ਆਉਣਗੇ ਪਾਣੀ ਵਾਰਾਂਗੇ, ਉਦੋਂ ਆਹ ਕੱਚੀ ਆਹ ਅੱਟੀ ਦੇ ਉੱਤੇ ਤਾਂ ਪਾਣੀ ਵਾਰੀ ਦਾ ਹੁੰਦਾ।
ਉਹ ਭਾਵੇਂ ਦੇ ਬਾਹਰ ਹੀ ਵਿਆਹ ਕਰਾ ਕੇ ਆਉਣ, ਤੂੰ ਪਾਣੀ ਵਾਰਨ ਨੂੰ ਤਿਆਰ ਹੈ।
ਲੈ ਵਿਆਹ ਪਤਾ ਤਾਂ ਖੈਰ ਕੋਈ ਨਹੀਂ ਜਵਾਕਾਂ ਦਾ ਭਾਈ, ਅੱਜ ਕੱਲ ਵਿਆਹ ਕਿਵੇਂ ਕਰਾਉਣਗੇ ਕਿਵੇਂ ਨਾ ਕਰਾਉਣਗੇ, ਲਵ ਮੈਰਿਜਾਂ ਕਰਾ ਕੇ ਬਾਅਦ ਚ ਹੀ ਪਤਾ ਲੱਗਦਾ ਜਦੋਂ ਕਈ ਦਿਨਾਂ ਬਾਅਦ ਬਹੂਆਂ ਨੂੰ ਘਰੇ ਲਿਆਉਂਦੇ ਆ। ਤੇ ਪਰ ਸ਼ੌਂਕ ਤਾਂ ਹੁੰਦੇ ਹੀ ਆ ਹਨਾ ਵੀ ਪਾਣੀ ਵਾਰੂੰਗੀ ਤੇ ਦੇਖੀ ਨਾ ਰੱਖੂੰਗੀ ਸਾਂਭ ਕੇ। ਉਹਨਾਂ ਦੀਆਂ ਮਾਵਾਂ ਕਹਿੰਦੀਆਂ ਮਾਂ ਤੂੰ ਕੀ ਕਰਿਆ? ਮੈਂ ਕਿਹਾ ਜਦੋਂ ਤੁਸੀਂ ਮੁੰਡੇ ਵਿਆਹੋਗੀਆਂ ਨਾ ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਕੀ ਕੰਮ ਆਉਣ ਵਾਲੀ ਚੀਜ਼ ਹੈ। ਇਹ ਤਾਂ ਅੱਟੀਆਂ ਤਾਂ ਕੱਚਾ ਸੂਤ ਤਾਂ ਦੇਖੋ ਮੇਰੀ ਗੱਲ ਸੁਣੋ, ਜਦੋਂ ਬੰਦਾ ਇਸ ਜਹਾਨ ਤੋਂ ਤੁਰ ਜਾਂਦਾ ਉਦੋਂ ਵੀ ਕੱਚੇ ਸੂਤ ਨਾਲ ਉਹ ਗੂਠੇ ਬੰਨ੍ਹਦੇ ਨੇ, ਤੁਹਾਨੂੰ ਵੀ ਪਤਾ ਹੈ ਨਾ, ਕਹਿ ਦਿੰਦੇ ਆ ਵੀ ਕੱਚੇ ਸੂਤ ਨਾਲ ਗੂਠੇ ਬੰਨ੍ਹਦੇ, ਰਿਵਾਜ ਹੁੰਦੇ ਨੇ।
ਹੂੰ। ਹੂੰ।
ਤੇ ਇਹ ਕੱਚਾ ਸੂਤ ਜੇ ਆਪਾਂ ਸਾਂਭ ਕੇ ਰੱਖਦੇ ਆ ਤਾਂ ਕੱਚਾ ਸੂਤ ਤਾਂ ਬਹੁਤ ਕੰਮ ਆਉਣ ਵਾਲੀ ਚੀਜ਼ ਹੈ। ਮੇਰਾ ਤਾਂ ਸਾਂਭਿਆ ਪਿਆ, ਇੱਕ ਗੱਟਾ ਤਾਂ ਮੈਂ ਭਰ ਰੱਖਿਆ ਹੈਗਾ। ਨਾਲੇ ਮੈਨੂੰ ਪਤਾ ਹਜੇ ਵੀ ਇਹ ਦਰੀਆਂ ਖੇਸਾਂ ਦੇ ਹੁਣ ਕਿਹੜੀਆਂ ਕੁੜੀਆਂ ਨੇ ਦਰੀਆਂ ਬੁਣਨੀਆਂ ਨੇ, ਕਿਹੜੇ ਖੇਸ ਬੁਣਨੇ ਹੈਗੇ ਨੇ।
ਹੁਣ ਤਾਂ ਕੌਣ ਬੁਣਦਾ ਹੈ, ਹੁਣ ਤਾਂ।
ਹੁਣ ਤਾਂ ਕੋਈ ਬੁਣਦਾ ਨਹੀਂ। ਮੇਰੇ ਕੋਲੇ ਜਿਹੜੀਆਂ ਮੇਰੀਆਂ ਦਰੀਆਂ ਬੁਣੀਆਂ ਪਈਆਂ ਉਹ ਮੈਂ ਮੰਨਤ ਨੂੰ ਦੇ ਦੂੰਗੀ ਤੇ ਕੁੜੀਆਂ ਨੂੰ ਮੈਂ ਦੇ ਹੀ ਦਿੱਤੀਆਂ। ਤੇ ਦੇਖੀ ਨਾ ਬਹੂਆਂ ਆਪਣੀਆਂ ਦਰੀਆਂ ਤੇ ਕਦੋਂ ਕਦੋਂ ਪੈਂਦੀਆਂ ਨੇ।
ਹੂੰ।
ਤੇ ਹੁਣ ਤਾਂ ਕਰਕੇ ਮੈਂ ਇਹ ਅੱਜ ਚੱਕੀ ਜਾਂਦੀ ਸੀਗੀ।
ਹੂੰ।
ਤੇ ਮੈਨੂੰ ਐਂ ਵੀ ਦੱਸੋ ਭੈਣੋ, ਤੁਸੀਂ ਵੀ ਕਿਹੜੀਆਂ ਕਿਹੜੀਆਂ ਨੇ ਹਜੇ ਤੱਕ ਕੱਚਾ ਸੂਤ ਸੰਭਾਲ ਕੇ ਰੱਖਿਆ ਵੀ ਭਾਈ ਮੁੰਡੇ ਵਿਆਹਾਂਗੀਆਂ ਤੇ ਪਾਣੀ ਵਾਰਾਂਗੀਆਂ ਹਨਾ। ਅੱਗੇ ਅੱਟੀ ਆਹ ਜਿਹੜੀ ਅੱਟੀ ਹੁੰਦੀ ਹੈਗੀ ਐ, ਇਹਨੂੰ ਵਲ ਪਾ ਕੇ ਤੇ ਰੱਖਦੀਆਂ ਐਸ ਲੋਟ ਕਰਕੇ, ਫਿਰ ਉੱਤੇ ਰੱਖਦੀਆਂ ਤੇ ਉਹ ਦੇਖੀ ਨਾ ਆਪਣੇ ਮਤਲਬ ਕਿ ਪਾਣੀ ਵਾਰਦੇ ਹਨਾ, ਜਦੋਂ ਉੱਤੇ ਸਿਰ ਤੇ ਧਰ ਕੇ ਐਸ ਲੋਟ ਸਿਰ ਤੇ ਧਰ ਕੇ ਤੇ ਫਿਰ ਉਹ ਪਾਣੀ ਵਾਰਨਾ ਉੱਤੋਂ, ਤੇ ਫੇਰ ਕੱਚੀ ਅੱਟੀ। ਅੱਟੀ ਨਹੀਂ ਕਈਆਂ ਘਰਾਂ 'ਚ ਤਾਂ ਹੁੰਦੀ।
ਇਹ ਇੱਕ ਚੀਜ਼ ਹੋਰ ਵੀ ਕੰਮ ਚ ਆਉਂਦੀ ਹੈ।
ਹਾਂ
ਇਹ ਕਈਆਂ ਦੇ ਮੋਚ ਪੈ ਜਾਂਦੀ ਹੈ ਨਾ ਗਿੱਟੇ 'ਚ।
ਹਾਂ ਮੋ ਯਾਦ ਆ ਗਈ ਨਾ ਹੁਣ ਤੁਹਾਡੇ?
ਹਾਂ।
ਹੁਣ ਆਈ ਨਾ ਯਾਦ? ਮੋਚ ਪੈ ਜਾਂਦੀ ਹੈ ਤਾਂ ਕੱਚੀ ਅੱਟੀ ਨਾਲ ਹੀ ਨਿਕਲਦੀ ਹੈ। ਤੇ ਕਈ ਸਹੇਲੀਆਂ ਮੈਨੂੰ ਹਜੇ ਵੀ ਪੁੱਛਦੀਆਂ, ਕਹਿੰਦੀਆਂ ਪਾਣੀ ਵਾਰਨਾ ਤੇ ਹੁਣ ਅਸੀਂ ਅੱਟੀ, ਹੁਣ ਪਤਾ ਕੀ ਆ, ਹੁਣ ਸੇਠਾਂ ਨੇ ਕੰਮ ਚਲਾ ਰੱਖੇ ਆ, ਇੱਕ ਥਾਲੀ ਬਣਾ ਦਿੰਦੇ ਨੇ, ਇੱਕ ਅੱਟੀ ਰੱਖ ਦਿੰਦੇ ਨੇ, ਇੱਕ ਗੜਬੀ ਦੇ ਉੱਤੇ ਲਾਲ ਗੋਟਾ ਲਾ ਦਿੰਦੇ ਆ ਤੇ ਉੱਤੇ ਸਿਤਾਰੇ ਲਾ ਦਿੰਦੇ ਆ।
ਹੂੰ। ਹੂੰ।
ਅੱਗੇ ਤਾਂ ਭਾਈ ਕੀ ਹੁੰਦਾ ਸੀਗਾ, ਕਾਂਸੀ ਦੀ ਥਾਲੀ ਹੁੰਦੀ ਸੀ ਤੇ ਉੱਤੇ ਗੜਬੀ ਰੱਖ ਲੈਂਦੀਆਂ ਪਿੱਤਲ ਦੀ ਤੇ ਅੱਟੀ ਰੱਖ ਲੈਂਦੀਆਂ, ਪਿੱਪਲ ਦੇ ਪੱਤੇ ਲਿਆਉਂਦੀਆਂ ਤੇ ਪਾਣੀ ਵਾਰਦੀਆਂ ਹਨਾ। ਤੇ ਹੁਣ ਜਿਹੜੀ ਸਾਰਾ ਕੁਝ ਉਹ ਬਣਿਆ ਬਣਾਇਆ ਦੇ ਦਿੰਦੇ ਆ, ਘੁੰਗਰੂ ਲੱਗੇ ਲਵਾਏ ਦੇ ਦਿੰਦੇ ਨੇ। ਪਰ ਮੈਂ ਤਾਂ ਭਾਈ ਸਾਂਭੀ ਬੈਠੀ ਆ। ਆਹ ਮੇਰੇ ਅਨਮੋਲ ਅਨਮੋਲ ਕੱਲ ਮੈਨੂੰ ਕਹਿੰਦਾ ਕਹਿੰਦਾ ਮਾਂ ਇਹ ਕੀ ਹੈ, ਕਹਿੰਦਾ ਮੈਨੂੰ ਵੀ ਦਿਖਾ ਦੇ।
ਹੂੰ।
ਮੈਂ ਕਿਹਾ ਪੁੱਤ ਇਹ ਤਾਂ ਕੰਮ ਦੇ ਆਉਣ ਵਾਲੀ ਚੀਜ਼ ਆ। ਮੈਂ ਕਿਹਾ ਆਪਾਂ ਨਾ ਤੇਰੀ ਬਹੂ ਲਿਆਵਾਂਗੇ ਤੇ ਉਦੋਂ ਮੈਂ ਕਿਹਾ ਆਪਾਂ ਪਾਣੀ ਵਾਰਾਂਗੇ। ਕਹਿੰਦਾ ਮੇਰੇ ਉੱਤੋਂ ਦੀ ਵਾਰ ਦਿਓਗੇ? ਉਹਨੂੰ ਪਤਾ ਨਹੀਂ ਸੀ। ਮੈਂ ਕਿਹਾ ਹਾਂ ਤੇਰੇ ਉੱਤੋਂ ਦੀ ਵੀ ਵਾਰੂੰਗੀ। ਤੇ ਆਹ ਮੈਂ ਰੱਖੀ ਬੈਠੀ, ਹੁਣ ਮੈਂ ਇਹਨੂੰ ਇਹਦੇ ਵਿੱਚ ਪਾ ਕੇ ਰੱਖਿਆ ਹੈਗਾ। ਮੈਂ ਕਿਹਾ ਇਹਨੂੰ ਅੱਟੀ ਨੂੰ ਸਾਂਭਦੇ ਆ, ਹੁਣ ਇਹਨੂੰ ਇੱਥੋਂ ਗੱਠ ਦੇ ਦੂੰਗੀ, ਬਸ ਇਹਨੂੰ ਗੱਠ ਦੇ ਕੇ ਤੇ ਰੱਖ ਦੂੰਗੀ, ਇਹ ਫਿਰ ਖਿੱਲਰਦੀ ਨਹੀਂ। ਇੰਨਾ ਬਰੀਕ ਸੂਤ ਆਹ ਦੇਖੋ ਤੁਸੀਂ, ਇਹ ਮੇਰਾ ਕੱਤਿਆ ਹੋਇਆ। ਤੇ ਮੇਰੀ ਬੀਬੀ, ਮੇਰੀ ਸੱਸ ਬਹੁਤ ਕੱਤਦੀ ਸੀਗੀ। ਉਹ ਮੇਰੀ ਸੱਸ ਤਾਂ ਕੀ ਕਰਦੀ ਸੀ ਨਾ, ਸਾਡੀ ਬੀਬੀ ਤਾਂ ਉਹ ਤਾਣੀ ਬੁਣਦੀ ਸੀ, ਖੇਸ ਤਾਣੀਆਂ ਬਹੁਤ ਜਾਣਦੀ ਸੀਗੀ ਉਹ, ਬਹੁਤ ਹੀ ਸਚਿਆਰੀ ਹੱਥਾਂ ਦੀ, ਬਹੁਤ ਉਹਦਾ ਹੱਥਾਂ ਦਾ ਹੁਨਰ ਸੀਗਾ, ਜਿਹੜਾ ਕੁਝ ਬਣਾਉਣਾ ਸਾਫ਼ ਸੁਥਰਾ ਹਨਾ। ਤੇ ਪਰ ਚਲੋ ਉਹਨਾਂ ਦੀ ਰੀਸ ਤਾਂ ਨਹੀਂ ਆਪਾਂ ਤੋਂ ਹੁੰਦੀ ਹਨਾ, ਉਹਨਾਂ ਦਾ ਵਾਹਿਗੁਰੂ ਪਰਮਾਤਮਾ ਸੁਰਗ 'ਚ ਵਾਸਾ ਕਰੇ, ਉਹ ਹੁਣ ਰਹੀ ਨਹੀਂ ਰਹੇ। ਤੇ ਪਰ ਜਿੰਨਾ ਕੁ ਆਪ ਤੋਂ ਹੁੰਦਾ ਹੈਗਾ ਆਪਾਂ ਨੂੰ ਇਹ ਰਹਿੰਦਾ ਵੀ ਚੱਲ ਓਨਾ ਕੁ ਤਾਂ ਕਰ ਲਈਏ। ਤੇ ਹੁਣ ਮੈਨੂੰ ਤੁਸੀਂ ਇਹ ਦੱਸੋ ਭੈਣੋ ਜਾਂਦੇ ਜਾਂਦੇ ਵੀ ਤੁਸੀਂ ਕਿਹੜੀ ਕਿਹੜੀ ਸਹੇਲੀ ਨੇ ਹਜੇ ਅੱਟੀਆਂ ਸੰਭਾਲ ਰੱਖੀਆਂ ਨੇ, ਕੱਚਾ ਸੂਤ ਜਿਹਨੇ ਲਿਆ ਰੱਖਿਆ, ਜਿਹਨੇ ਨਹੀਂ ਲਿਆਂਦਾ ਰੱਖੋ ਲਿਆ ਕੇ ਪੇਟੀਆਂ ਦੇ ਵਿੱਚ, ਇਹ ਚੰਗਾ ਹੁੰਦਾ ਕੱਚਾ ਸੂਤ। ਕਈ ਵਾਰੀ ਆਪਾਂ ਕਹਿ ਦਿੰਦੇ ਇਹਦੀ ਕੀ ਲੋੜ ਹੈ, ਇਹਦੀ ਵੀ ਲੋੜ ਪੈ ਜਾਂਦੀ ਆ ਆਪਾਂ ਨੂੰ। ਤੇ ਜਦੋਂ ਆਪਾਂ ਪਾਣੀ ਵਾਰਨਾ ਉਦੋਂ ਤਾਂ ਜ਼ਿਆਦਾ ਜ਼ਿਆਦਾਤਰ ਲੋੜ ਪੈਂਦੀ ਹੈ। ਤੇ ਜਿਹੜਾ ਉਹ ਦਿੰਦੇ ਨੇ ਨਾ ਸੇਠ, ਉਹ ਪਤਾ ਨਹੀਂ ਕਿਹਦਾ ਜੂਠਾ ਜਾਠਾ ਚੱਕ ਕੇ ਉਹਦੇ ਉਦੋਂ ਲਿਆਂਦਾ ਤੇ ਉਹਦੇ ਲਿਆਂਦਾ, ਇਕੱਠਾ ਕਰਕੇ ਪਤਾ ਨਹੀਂ ਕੀ ਕੁਛ ਬਣਾ ਕੇ ਤੇ ਦੇ ਦਿੰਦੇ ਆ। ਤੁਸੀਂ ਲਿਆ ਕੇ ਵਧੀਆ, ਇਹਨੂੰ ਸਭ ਤੋਂ ਸੁੱਚਾ ਧਾਗਾ ਮੰਨਿਆ ਗਿਆ ਕੱਚੇ ਧਾਗੇ ਨੂੰ।
ਚਲੋ ਤੁਸੀਂ ਵੀ ਸਾਂਭੋ ਵੀ।
ਜੀ ਹਾਂ, ਜਿੰਨਾ ਚਿਰ ਇਹ ਮਤਲਬ ਕੱਚਾ ਨਾ, ਇਹਨੂੰ ਰੰਗ ਨਹੀਂ ਦਿੱਤਾ ਗਿਆ, ਬਿਲਕੁਲ ਕੱਚਾ, ਉਹ ਓਨਾ ਚਿਰ ਇਹਨੂੰ ਬਹੁਤ ਹੀ ਸੁੱਚਾ ਧਾਗਾ ਮੰਨਿਆ ਗਿਆ ਵੀ ਇਹ ਜਿਹੜਾ ਕੱਚਾ ਧਾਗਾ ਤੇ ਸੁੱਚਾ ਧਾਗਾ ਹੁੰਦਾ।
ਹੂੰ।
ਠੀਕ ਹੈ। ਤੇ ਤੁਸੀਂ ਵੀ ਭਾਈ ਇਸ ਤਰ੍ਹਾਂ ਬਣਾ ਕੇ ਰੱਖਿਆ ਕਰੋ ਅੱਟੀਆਂ ਤੇ ਸਾਂਭ ਕੇ ਰੱਖਿਆ ਕਰੋ। ਮੇਰੇ ਕੋਲ ਤਾਂ ਗੱਟਾ ਭਰਿਆ ਪਿਆ ਤੇ ਕਾਹ ਪਈ ਹੈਗੀ ਹੈ, ਤੇ ਜੇ ਕੁੜੀਆਂ ਨੇ ਮੰਗੀ ਤੇ ਇੱਕ ਇੱਕ ਫੜਾ ਦੂੰਗੀ, ਤੇ ਨਹੀਂ ਮੇਰਾ ਸਾਂਭਿਆ ਪਿਆ, ਆਪੇ ਬਾਅਦ ਚ ਵੰਡ ਲੈਣਗੀਆਂ। ਚਲੋ ਠੀਕ ਹੈ ਜੀ, ਕਰੋ ਕਮੈਂਟ ਫਿਰ ਮਿੱਠੇ ਮਿੱਠੇ ਹਨਾ, ਕਿਹਦੇ ਕੋਲੇ ਸੂਤ ਪਿਆ, ਕਿਹਦੇ ਕੋਲੇ ਹੈ ਨਹੀਂ, ਜਿਹਦੇ ਕੋਲੇ ਹੈ ਨਹੀਂ ਉਹ ਵੀ ਕਮੈਂਟ ਕਰਿਓ।
ਠੀਕ ਹੈ।
ਕਰੋ ਭੈਣੋ ਕਮੈਂਟ।